ਤੁਸੀਂ ਦੇਖ ਰਹੇ ਹੋ dainiksavera ਟੀਵੀ। ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਆ ਉਹ ਸਾਹਮਣੇ ਆਈ ਆ, ਜਿੱਥੇ ਕਿ ਮੀਆਂ ਬੀਵੀ ਦੋਨੋਂ ਜਾਣੇ ਜਿਹੜੇ ਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ ਜਾਂਦੇ ਆ ਤੇ ਸਰੋਵਰ ਵਿੱਚ ਪੈਰ ਫਿਸਲਣ ਕਾਰਨ ਅਚਾਨਕ ਅ, ਅ, ਸਰੋਵਰ ਵਿੱਚ ਡੁੱਬ ਕੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਆ। ਸੋ ਇੱਥੇ ਬਟਾਲੇ ਦੇ ਵਿੱਚ ਉਹਨਾਂ ਨੂੰ ਪੋਸਟਮਾਰਟਮ ਲਈ ਲਿਆਂਦਾ ਗਿਆ। ਉਹਨਾਂ ਦੇ ਬ੍ਰਦਰ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਇਹ ਮਾਮਲਾ ਕੀ ਹੋਇਆ, ਉਹਨਾਂ ਦਾ ਕੀ ਨਾਂ ਸੀ?
ਬਲਵੰਤ ਸਿੰਘ, ਘਰ ਦੀ ਦਾ ਨਾਂ ਰਜਵੰਤ ਕੌਰ।
ਕੀ ਹੋਇਆ ਘਟਨਾ?
ਵੀ ਪੈਰ ਤਿਲਕ ਗਿਆ, ਸਰੋਵਰ ਚ ਨਹਾਉਣ ਗਏ ਤੇ ਪਤਾ ਨਹੀਂ ਲੱਗਾ। ਵੇਖਿਆ ਜਦੋਂ ਬਾਹਰ ਡਿੱਗੇ ਹੋਏ ਤੇ ਬਾਹਰ ਆਏ ਤੇ ਫੇਰ ਪਤਾ ਲੱਗਾ। ਹਨੇਰਾ ਸੀ, ਕਿਸੇ ਨੂੰ ਪਤਾ ਨਹੀਂ ਲੱਗਾ।
ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਾ?
ਕੋਈ ਪੰਜ ਸਵਾ ਸਵਾ ਪੰਜ ਵਜੇ ਦੇ।
ਸਵਾ ਕੁ ਪੰਜ ਅੰਦਰ ਐਂਟਰ ਹੋਏ।
ਤੇ ਉਸ ਤੋਂ ਬਾਅਦ ਫਿਰ ਪੁਲਿਸ ਨੇ ਆਣ ਕੇ
ਪੁਲਿਸ ਨੇ ਕਾਰਵਾਈ ਕੀਤੀ ਆਪਣੀ, ਵੇਖਿਆ ਗੁਰਦੁਆਰੇ ਵਾਲਿਆਂ ਨੇ ਕਿਹਾ।
ਸੋ ਦੇਖ ਸਕਦੇ ਹੋ ਕਿ ਤੜਕਸਾਰ ਹੀ ਜਿਹੜੀ ਆ ਉਹ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਤੇ ਪੋਸਟਮਾਰਟਮ ਲਈ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ।
ਇਹਨਾਂ ਦਾ ਰਜਵੰਤ ਕੌਰ ਵਾਈਫ ਆਫ ਬਲਵੰਤ ਸਿੰਘ ਤੇ ਬਲਵੰਤ ਸਿੰਘ ਅਹ, ਆਪਣਾ ਪੁੱਤਰ ਗੁਰਦੇਵ ਸਿੰਘ, ਮੀਆਂ ਬੀਵੀ ਆਏ ਸੀ ਇਸ਼ਨਾਨ ਕਰਨ ਵਾਸਤੇ ਅਹ, ਗੁਰਦੁਆਰਾ ਸਾਹਿਬ ਹੈਗਾ ਹੈ ਆਪਣਾ ਮੱਕਾ ਸਾਹਿਬ, ਮੱਕਾ ਸਾਹਿਬ ਅਹ, ਪਿੰਡ ਲੀਲ ਕਲਾਂ, ਤੇ ਸ਼ਾਇਦ ਅਹ, ਉਹਨਾਂ ਦਾ ਪੈਰ ਤਿਲਕਣ ਤਿਲਕਣ ਕਰਕੇ ਜਿਹੜੇ ਹੈ ਬਲਵੰਤ ਸਿੰਘ ਉਹ ਪਾਣੀ 'ਚ ਡੁੱਬ ਗਏ, ਜਾਂ ਸ਼ਾਇਦ ਉਹਨਾਂ ਦੇ ਡੁੱਬਣ ਤੇ ਉਹਨਾਂ ਨੂੰ ਬਚਾਉਂਦਿਆਂ ਕਿਤੇ ਉਹਨਾਂ ਦੀ ਦੋਵਾਂ ਜੀਆਂ ਦੀ ਮੌਤ ਹੋ ਗਈ। ਉਹਨਾਂ ਦੇ ਭਰਾ ਦੇ ਬਿਆਨ ਤੇ ਕਾਰਵਾਈ ਕੀਤੀ ਗਈ ਹੈ। ਕੀ ਕਾਰਵਾਈ ਕਾਰਵਾਈ ਕੀਤੀ ਗਈ ਹੈ ਇੱਕ ਸੌ ਪਚਾਨਵੇਂ ਬੀਐਨਐਸਐਸ ਦੇ ਤਹਿਤ ਕੀਤੀ ਗਈ ਹੈ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।